ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੰਸਾਰ ਅੰਦਰ ਜ਼ਿਆਦਾਤਰ ਝਗੜਿਆਂ ਦਾ ਕਾਰਨ ਅਹੰਕਾਰ ਹੁੰਦਾ ਹੈ। ਹੰਕਾਰੀ ਇਨਸਾਨ ਦਾ ਸਾਰਿਆਂ ਰਿਸ਼ਤਿਆਂ ਨਾਲੋਂ ਨਾਤਾ ਵੀ ਟੁੱਟ ਜਾਵੇ ਤਾਂ ਵੀ ਉਹ ਝੂਠੀ ਹਉਮੈ ਨਹੀਂ ਛੱਡਦਾ। ਆਮ ਦੁਨੀਆ ਹਉਮੈ ਦੇ ਜਾਲ ਵਿੱਚ ਫਸੀ ਹੀ ਰਹਿੰਦੀ ਹੈ, ਕਿਉਂਕਿ ਹਰ ਵਿਅਕਤੀ ਆਪਣੀ ਸਫਲਤਾ ਅਤੇ ਵਡਿਆਈ ਦਾ ਸਿਹਰਾ ਆਪਣੇ ਸਿਰ ਲੈਂਦਾ ਹੈ ਅਤੇ ਆਪਣੇ ਤੇ ਮਾਣ ਕਰਦਾ ਹੈ ਅਤੇ ਦੁੱਖਾਂ ਤਕਲੀਫਾਂ ਦਾ ਸਿਹਰਾ ਪਰਮਾਤਮਾ ਸਿਰ ਮੜ੍ਹਦਾ ਹੈ। ਅਤੇ ਜਿਸ ਨੂੰ ਉਸ ਦੀ ਹੁਕਮ ਜਾਂ ਰਜ਼ਾ ਦੀ ਸਮਝ ਪੈ ਜਾਵੇ, ਉਸੇ ਦੀ ਹਉਮੈ ਖਤਮ ਹੁੰਦੀ ਹੈ। ਅਤੇ ਹੁਕਮ ਦੀ ਸਮਝ ਉਦੋਂ ਹੀ ਆਉਂਦੀ ਹੈ ਜਦੋਂ ਵਿਅਕਤੀ ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਫਿਰ ਉਸ ਦਾ ਮਨ ਪਵਿੱਤਰ ਹੁੰਦਾ ਹੈ, ਨਹੀਂ ਤਾਂ ਨਹੀਂ ਹੁੰਦਾ। ਜਿਸ ਤਰ੍ਹਾਂ ਸੱਪ ਦੀ ਖੱਡ ਨੂੰ ਬੰਦ ਕਰਨ ਨਾਲ ਸੱਪ ਨਹੀਂ ਮਰਦਾ, ਉਸੇ ਤਰ੍ਹਾਂ ਜੋ ਗੁਰੂ ਦੀ ਸ਼ਰਨ ਨਹੀਂ ਆਉਂਦੇ, ਚਾਹੇ ਕਿੰਨੇ ਹੀ ਚੰਗੇ ਕਰਮ ਕਿਉਂ ਨਾ ਕਰ ਲੈਣ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਬੁਝਦੀ ਨਹੀਂ ਅਤੇ ਨਾ ਹੀ ਉਹਨਾਂ ਦੀ ਹਉਮੈ ਖਤਮ ਹੁੰਦੀ ਹੈ। ਪਰ ਜੇਕਰ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਦੱਸੀ ਕਾਰ ਕਰੀਏ ਤਾਂ ਗੁਰੂ ਦਾ ਸ਼ਬਦ ਮਨ ਅੰਦਰ ਵਸ ਵੀ ਜਾਂਦਾ ਹੈ, ਮਨ ਠੰਡਾ ਠਾਰ ਹੋ ਜਾਂਦਾ ਹੈ ਅਤੇ ਫਿਰ ਉਸ ਵਿਅਕਤੀ ਦੀਆਂ ਤ੍ਰਿਸ਼ਨਾ ਵੀ ਮੁੱਕ ਜਾਂਦੀਆਂ ਹਨ। ਐਸਾ ਵਿਅਕਤੀ ਗੁਰੂ ਦਾ ਸੇਵਕ ਜਾਂ ਸੱਚਾ ਭਗਤ ਕਹਾਉਂਦਾ ਹੈ। ਅਤੇ ਜੇਕਰ ਕਿਸੇ ਸਮੇਂ ਉਸ ਤੇ ਵਿਸ਼ੇ ਵਿਕਾਰ ਉਸ ਤੇ ਹਾਵੀ ਹੋ ਜਾਣ, ਉਸ ਨੂੰ ਮਾੜੇ ਕੰਮਾਂ ਵੱਲ ਪ੍ਰੇਰਨ, ਤਾਂ ਆਪਣੇ ਐਸੇ ਸੇਵਕ ਦੀ ਰੱਖਿਆ ਗੁਰੂ ਨੂੰ ਰੂਪ ਬਦਲ ਕੇ ਹੀ ਕਿਉਂ ਨਾ ਕਰਨੀ ਪਵੇ, ਗੁਰੂ ਉਸ ਨੂੰ ਮੰਦ ਕਰਮਾਂ ਦੀ ਹਨੇਰੀ ਅੰਦਰ ਰੁੜਨ ਨਹੀਂ ਦਿੰਦਾ, ਆਪ ਉਸ ਦੀ ਰੱਖਿਆ ਕਰਦਾ ਹੈ ਅਤੇ ਮਾੜੇ ਪਾਸਿਓਂ ਰੋਕਦਾ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਸੇਵਕ ਦੀ ਸਾਖੀ, ਜਿਸ ਉੱਪਰ ਹੰਕਾਰ ਐਸਾ ਸਵਾਰ ਹੋ ਗਿਆ ਕਿ ਉਸ ਦੀ ਮੱਤ ਮਾੜੇ ਕੰਮਾਂ ਵੱਲ ਵਧ ਗਈ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਤਰ੍ਹਾਂ ਰੂਪ ਬਦਲ ਕੇ ਆਪ ਪਹਿਰਾ ਦਿੱਤਾ ਅਤੇ ਉਸ ਨੂੰ ਮੰਦ ਕਰਮਾਂ ਵੱਲੋਂ ਰੋਕਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਪਿਸ਼ਾਵਰ ਤੋਂ ਸੰਗਤਾਂ ਗੁਰੂ ਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਆਈਆਂ, ਜਿਨ੍ਹਾਂ ਵਿੱਚੋਂ ਭਾਈ ਗੁਰਮੁਖ ਸਿੰਘ ਜੀ ਦਾ ਪਰਿਵਾਰ ਵੀ ਸੀ। ਉਹਨਾਂ ਦਾ ਚੌਦਾਂ ਪੰਦਰਾਂ ਸਾਲ ਦਾ ਨੌਜਵਾਨ ਬੇਟਾ ਆਪਣੀ ਉਮਰ ਨਾਲੋਂ ਕਿਤੇ ਵੱਧ ਚੁਸਤ ਨਜ਼ਰ ਆਉਂਦਾ ਸੀ। ਜਦੋਂ ਉਸਨੇ ਗੁਰੂ ਸਾਹਿਬ ਅੱਗੇ ਸੀਸ ਨਿਵਾਇਆ ਤਾਂ ਗੁਰੂ ਜੀ ਨੇ ਉਸ ਨੂੰ ਸਵਾਲ ਕੀਤਾ, ਭਾਈ ਸਿੱਖਾ, ਤੇਰਾ ਨਾਮ ਕੀ ਹੈ? ਉਸਨੇ ਉੱਤਰ ਦਿੱਤਾ, ਸੱਚੇ ਪਾਤਸ਼ਾਹ, ਮੇਰਾ ਨਾਮ ਜੋਗਾ ਹੈ। ਗੁਰੂ ਜੀ ਨੇ ਪਿਆਰ ਨਾਲ ਪੁੱਛਿਆ, ਭਾਈ ਤੂੰ ਕਿਸ ਜੋਗਾ ਹੈ? ਤਾਂ ਨੌਜਵਾਨ ਨੇ ਬੜੀ ਫੁਰਤੀ ਨਾਲ ਉੱਤਰ ਦਿੱਤਾ, ਮੈਂ ਤੁਹਾਡੇ ਜੋਗਾ ਹਾਂ। ਸਤਿਗੁਰੂ ਜੀ ਨੇ ਵੀ ਉਸ ਨੂੰ ਕਿਹਾ, ਅੱਛਾ ਭਾਈ ਜੋਗੇ, ਅੱਜ ਤੋਂ ਤੂੰ ਸਾਡੇ ਜੋਗਾ ਅਤੇ ਅਸੀਂ ਤੇਰੇ ਜੋਗੇ।
ਭਾਈ ਜੋਗੇ ਤੇ ਗੁਰੂ ਦੇ ਬਚਨਾਂ ਦਾ ਅਜਿਹਾ ਅਸਰ ਹੋਇਆ ਕਿ ਉਸ ਦਾ ਘਰ ਵਾਪਸ ਜਾਣ ਦਾ ਜੀ ਹੀ ਨਾ ਕੀਤਾ। ਉਸਨੇ ਆਪਣੇ ਮਾਤਾ-ਪਿਤਾ ਪਾਸੋਂ ਗੁਰੂ ਘਰ ਵਿੱਚ ਰਹਿਣ ਦੀ ਪ੍ਰਵਾਨਗੀ ਲਈ। ਕੁਝ ਦਿਨ ਰਹਿ ਕੇ ਜੋਗੇ ਦੇ ਮਾਤਾ-ਪਿਤਾ ਉਸ ਨੂੰ ਗੁਰੂ ਪਾਸ ਛੱਡ ਕੇ ਵਾਪਸ ਪੇਸ਼ਾਵਰ ਚਲੇ ਗਏ। ਉਸੇ ਦਿਨ ਤੋਂ ਹੀ ਜੋਗੇ ਨੇ ਸੰਗਤ ਦੀ ਤਨ ਮਨ ਧਨ ਨਾਲ ਐਸੀ ਸੇਵਾ ਕੀਤੀ ਕਿ ਅੰਮ੍ਰਿਤ ਛਕ ਕੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਉਸ ਦੇ ਮਾਤਾ-ਪਿਤਾ ਨੇ ਕੁਝ ਸਮੇਂ ਬਾਅਦ ਉਸ ਦੀ ਮੰਗਣੀ ਤੈਅ ਕਰ ਦਿੱਤੀ। ਵਿਆਹ ਦੇ ਯੋਗ ਹੋਣ ਤੇ ਵਿਆਹ ਦੀ ਤਾਰੀਖ ਪੱਕੀ ਕਰਕੇ ਉਸ ਦੇ ਮਾਤਾ-ਪਿਤਾ ਅਨੰਦਪੁਰ ਉਸ ਨੂੰ ਲੈਣ ਆ ਗਏ। ਪਿਤਾ ਦੇ ਕਹਿਣ ਤੇ ਭਾਈ ਜੋਗਾ ਸਿੰਘ ਨੇ ਗੁਰੂ ਪਾਸੋਂ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਉਸ ਨੂੰ ਕਿਹਾ, ਭਾਈ ਜੋਗਾ ਸਿੰਘ, ਤੂੰ ਬੜੀ ਖੁਸ਼ੀ ਨਾਲ ਵਿਆਹ ਕਰਵਾਉਣ ਲਈ ਪੇਸ਼ਾਵਰ ਆਪਣੇ ਮਾਤਾ-ਪਿਤਾ ਨਾਲ ਜਾ ਸਕਦਾ ਹੈ, ਪਰ ਇੱਕ ਸ਼ਰਤ ਹੈ, ਜਦੋਂ ਅਸੀਂ ਯਾਦ ਕਰੀਏ ਤਾਂ ਤੂੰ ਸਾਰੇ ਕੰਮ ਕਾਰ ਛੱਡ ਕੇ ਤੁਰੰਤ ਸਾਡੇ ਪਾਸ ਹਾਜ਼ਰ ਹੋ ਜਾਵੀਂ। ਤਾਂ ਭਾਈ ਜੋਗਾ ਸਿੰਘ ਨੇ ਉੱਤਰ ਦਿੱਤਾ, ਹਾਂ ਮਹਾਰਾਜ, ਇਸੇ ਤਰ੍ਹਾਂ ਹੀ ਹੋਵੇਗਾ। ਇਹ ਕਹਿ ਕੇ ਉਸਨੇ ਗੁਰੂ ਜੀ ਦੇ ਚਰਨੀਂ ਹੱਥ ਲਗਾਏ ਅਤੇ ਮਾਤਾ-ਪਿਤਾ ਦੇ ਨਾਲ ਚਲਿਆ ਗਿਆ। ਵਿਆਹ ਦਾ ਸ਼ੁਭ ਦਿਨ ਵੀ ਆਇਆ ਅਤੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ। ਉਸੇ ਸਮੇਂ ਰਸਮਾਂ ਦੇ ਵਿਚਕਾਰ ਹੀ ਹੁਕਮ ਅਨੁਸਾਰ ਇੱਕ ਸਿੰਘ ਨੇ ਭਾਈ ਜੋਗਾ ਸਿੰਘ ਨੂੰ ਇੱਕ ਪੱਤਰ ਹੱਥ ਫੜਾ ਦਿੱਤਾ, ਜਿਸ ਵਿੱਚ ਗੁਰੂ ਜੀ ਦਾ ਹੁਕਮ ਲਿਖਿਆ ਸੀ। ਜਦੋਂ ਭਾਈ ਜੋਗੇ ਨੇ ਗੁਰੂ ਜੀ ਦਾ ਹੁਕਮ ਪੜ੍ਹਿਆ ਤਾਂ ਬੜਾ ਹੀ ਹੈਰਾਨ ਹੋਇਆ। ਹੁਕਮ ਵਿੱਚ ਲਿਖਿਆ ਸੀ ਕਿ ਜਦੋਂ ਵੀ ਤੂੰ ਸਾਡਾ ਇਹ ਹੁਕਮ ਵੇਖੇਂ, ਉਸੇ ਵੇਲੇ ਚਾਹੇ ਦਿਨ ਹੋਵੇ ਜਾਂ ਰਾਤ, ਸਾਡੇ ਵੱਲ ਅਨੰਦਪੁਰ ਤੁਰ ਪੈਣਾ, ਹੋਰ ਕਿਸੇ ਕੰਮ ਵਾਸਤੇ ਦੂਜਾ ਪੈਰ ਨਾ ਚੁੱਕਣਾ। ਹਲੇ ਉਸ ਦੀਆਂ ਦੋ ਲਾਵਾਂ ਹੀ ਹੋਈਆਂ ਸਨ, ਤੀਜੀ ਲਾਂਵ ਲੈਣ ਵਾਸਤੇ ਉਹ ਖੜ੍ਹਾ ਹੋਇਆ ਸੀ, ਉਸ ਵਾਸਤੇ ਉਸਨੇ ਦੂਜਾ ਪੈਰ ਹੀ ਨਾ ਚੁੱਕਿਆ। ਇਹ ਵੇਖ ਕੇ ਸਾਰੇ ਮੇਲੀਆਂ ਨੇ ਅਤੇ ਮਾਤਾ-ਪਿਤਾ ਨੇ ਇਸ ਦਾ ਕਾਰਨ ਪੁੱਛਿਆ ਤਾਂ ਜੋਗਾ ਸਿੰਘ ਨੇ ਉਹਨਾਂ ਨੂੰ ਗੁਰੂ ਜੀ ਦਾ ਹੁਕਮ ਸੁਣਾਇਆ ਅਤੇ ਕਿਹਾ ਕਿ ਮੇਰੇ ਪਾਸੋਂ ਉਹਨਾਂ ਦੀ ਗੱਲ ਨਹੀਂ ਮੋੜੀ ਜਾਂਦੀ, ਹੁਣ ਮੈਂ ਹੋਰ ਫੇਰੇ ਕਦੇ ਵੀ ਨਹੀਂ ਫਿਰਾਂਗਾ। ਸਾਰੇ ਸੰਬੰਧੀਆਂ ਨੇ, ਮਾਤਾ-ਪਿਤਾ ਨੇ ਬਥੇਰਾ ਸਮਝਾਇਆ ਕਿ ਬਾਕੀ ਦੀਆਂ ਦੋ ਲਾਵਾਂ ਲੈ ਕੇ ਫਿਰ ਚਲਿਆ ਜਾਵੀਂ, ਹੁਣ ਜੇ ਅਧਵਾਟੇ ਵਿੱਚ ਹੀ ਛੱਡ ਕੇ ਚਲਾ ਗਿਆ ਤਾਂ ਸਾਡਾ ਬੜਾ ਨੁਕਸਾਨ ਹੋਵੇਗਾ। ਪਰ ਭਾਈ ਜੋਗਾ ਸਿੰਘ ਤੇ ਗੁਰੂ ਜੀ ਦੇ ਹੁਕਮ ਦਾ ਐਸਾ ਅਸਰ ਸੀ ਕਿ ਉਸਨੇ ਕਿਸੇ ਦੀ ਗੱਲ ਨਾ ਮੰਨੀ ਅਤੇ ਆਖਿਆ ਕਿ ਇਹ ਮੇਰਾ ਪਰਨਾ ਲੈ ਲਵੋ, ਇਸ ਦੇ ਨਾਲ ਹੀ ਫੇਰੇ ਦੇ ਦਿਓ, ਮੈਂ ਤਾਂ ਗੁਰੂ ਜੀ ਵੱਲ ਜਾ ਰਿਹਾ ਹਾਂ। ਉਸਨੇ ਘੋੜੇ ਉੱਪਰ ਛਾਲ ਮਾਰੀ ਅਤੇ ਅਨੰਦਪੁਰ ਸਾਹਿਬ ਵੱਲ ਚੱਲ ਪਿਆ। ਉਸ ਦੇ ਮਨ ਵਿੱਚ ਆਇਆ ਕਿ ਉਸ ਵਰਗਾ ਕੋਈ ਗੁਰੂ ਦਾ ਸਿੱਖ ਹੋ ਸਕਦਾ ਹੈ ਜਿਹੜਾ ਆਪਣਾ ਵਿਆਹ ਵਿਚਾਲੇ ਹੀ ਛੱਡ ਕੇ ਗੁਰੂ ਦੇ ਹੁਕਮ ਦੀ ਪਾਲਣਾ ਕਰਦਾ ਹੋਵੇ। ਉਸ ਨੂੰ ਆਪਣੇ ਆਪ ਤੇ ਹੀ ਮਾਣ ਹੋ ਗਿਆ, ਹਉਮੈ ਆ ਗਈ। ਸਫ਼ਰ ਕਰਦੇ ਕਰਦੇ ਉਸ ਨੂੰ ਰਾਤ ਪੈ ਗਈ ਅਤੇ ਹੁਸ਼ਿਆਰਪੁਰ ਸ਼ਹਿਰ ਵਿੱਚ ਰਾਤ ਰੁਕਣ ਦਾ ਉਸਨੇ ਫੈਸਲਾ ਕੀਤਾ। ਨਾਲ ਹੀ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਵੇਸ਼ਵਾ ਦਾ ਕੋਠਾ ਸੀ, ਜਿੱਥੇ ਨਾਚ ਗਾਣਾ ਹੋ ਰਿਹਾ ਸੀ। ਮਨ ਵਿੱਚ ਹੰਕਾਰ ਹੋਣ ਕਰਕੇ ਜੋਗੇ ਸਿੰਘ ਦੀ ਬੁੱਧੀ ਤੇ ਵੀ ਪਰਦਾ ਪੈ ਗਿਆ ਅਤੇ ਮਨ ਵਿੱਚ ਉਸਦੇ ਗਲਤ ਫੁਰਨੇ ਆਉਣੇ ਸ਼ੁਰੂ ਹੋ ਗਏ। ਗੰਦੇ ਫੁਰਨਿਆਂ ਦੇ ਆਉਂਦੀ ਹੀ ਦੇਰ ਸੀ ਕਿ ਉਸਦੇ ਕਦਮ ਵੇਸਵਾ ਦੇ ਦਰਵਾਜ਼ੇ ਵੱਲ ਨੂੰ ਵਧਣ ਲੱਗੇ। ਘਟ ਘਟ ਵਿੱਚ ਵਸਣ ਵਾਲੇ ਦਾਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੇਲੇ ਇੱਕ ਸਿੰਘ ਦਵਾਰਪਾਲ ਦਾ ਭੇਸ ਬਣਾਇਆ ਅਤੇ ਵੇਸਵਾ ਦੇ ਦਵਾਰੇ ਪੌੜੀ ਤੇ ਆਣ ਖਲੋਤੇ। ਭਾਈ ਜੋਗਾ ਸਿੰਘ ਨੇ ਦੇਖਿਆ ਕਿ ਇੱਕ ਸਿੰਘ ਉਸ ਵੇਸਵਾ ਦੇ ਦਰਵਾਜ਼ੇ ਅੱਗੇ ਖੜਾ ਹੈ। ਸਿੱਖ ਦੇ ਸਾਹਮਣੇ ਜਾਣ ਦੀ ਉਸ ਦੀ ਹਿੰਮਤ ਨਹੀਂ ਹੋਈ। ਸੋਚਿਆ ਕਿ ਇਹ ਚਲਾ ਜਾਵੇ, ਮੈਂ ਤਾਂ ਹੀ ਅੰਦਰ ਜਾਵਾਂਗਾ। ਇਹ ਸੋਚ ਕੇ ਉਹ ਪਿੱਛੇ ਮੁੜ ਗਿਆ। ਕੁਝ ਦੇਰ ਪਿੱਛੋਂ ਜਦੋਂ ਉਹ ਫੇਰ ਵੇਸਵਾ ਦੇ ਦਰਵਾਜ਼ੇ ਵੱਲ ਆਇਆ ਤਾਂ ਕੀ ਦੇਖਦਾ ਹੈ ਕਿ ਸਿੰਘ ਅਜੇ ਵੀ ਖੜਾ ਹੈ। ਉਸ ਨੂੰ ਦੇਖ ਕੇ ਜੋਗਾ ਸਿੰਘ ਫਿਰ ਮੁੜ ਗਿਆ। ਇਸੇ ਤਰ੍ਹਾਂ ਸਾਰੀ ਰਾਤ ਉਸਨੇ ਇਹਨਾਂ ਚੱਕਰਾਂ ਵਿੱਚ ਹੀ ਗੁਜ਼ਾਰ ਦਿੱਤੀ। ਅੰਮ੍ਰਿਤ ਵੇਲੇ ਜਦੋਂ ਜੋਗਾ ਸਿੰਘ ਫਿਰ ਦੇਖਣ ਆਇਆ ਤਾਂ ਸਿੰਘ ਨੇ ਉਸ ਨੂੰ ਰੋਕ ਕੇ ਕਿਹਾ, ਗੁਰੂ ਦੇ ਸਿੱਖਾ, ਤੇਰੀ ਮੱਤ ਕਿਉਂ ਮਾਰੀ ਗਈ ਹੈ? ਤੂੰ ਇਹ ਨਰਕ ਦੀ ਪੌੜੀ ਚੜ੍ਹਨ ਦਾ ਮੁੜ-ਮੁੜ ਕਿਉਂ ਯਤਨ ਕਰਦਾ ਰਿਹਾ ਹੈ? ਹੁਣ ਆਪਣੇ ਮਾਲਕ ਦਾ ਨਾਮ ਲੈਣ ਦਾ ਵੇਲਾ ਹੋ ਗਿਆ ਹੈ। ਜਾ ਇਸ਼ਨਾਨ ਕਰ, ਮਨ ਤਨ ਨੂੰ ਸ਼ਾਂਤ ਕਰਕੇ ਮਾਲਕ ਨਾਲ ਜੋੜ। ਇਹਨਾਂ ਬਚਨਾਂ ਨੂੰ ਸੁਣ ਕੇ ਭਾਈ ਜੋਗਾ ਸਿੰਘ ਨੂੰ ਗਿਆਨ ਹੋਇਆ ਕਿ ਉਹ ਸਾਰੀ ਰਾਤ ਕਿਹੜੇ ਭੈੜੇ ਕੰਮਾਂ ਦੀ ਦਲੀਲ ਕਰਦਾ ਰਿਹਾ ਸੀ। ਫਿਰ ਜੋਗਾ ਸਿੰਘ ਨੇ ਉਸ ਖੜੇ ਸਿੰਘ ਨੂੰ ਪੁੱਛਿਆ, ਮੈਨੂੰ ਤਾਂ ਵੇਸਵਾ ਵੱਲ ਜਾਣ ਤੋਂ ਰੋਕਦਾ ਹੈ, ਪਰ ਸਿੰਘਾ ਤੂੰ ਇੱਥੇ ਕਿਉਂ ਖੜਾ ਹੈ? ਤਾਂ ਉਸ ਸਿੰਘ ਨੇ ਆਖਿਆ, ਮੈਂ ਤਾਂ ਕਿਸੇ ਦਾ ਖਿਲਾਰਿਆ ਖੜਾ ਬਚਨ ਪੂਰਾ ਕਰਦਾ ਹੋਇਆ ਡਿਊਟੀ ਦੇ ਰਿਹਾ ਹਾਂ। ਇਹ ਸੁਣ ਕੇ ਭਾਈ ਜੋਗਾ ਸਿੰਘ ਸ਼ਰਮਿੰਦਗੀ ਮਹਿਸੂਸ ਕਰਦਾ ਹੋਇਆ ਚਲਾ ਗਿਆ ਅਤੇ ਮਨ ਵਿੱਚ ਸੋਚਣ ਲੱਗਾ ਕਿ ਮੈਨੂੰ ਗੁਰੂ ਜੀ ਨੇ ਆਪ ਆ ਕੇ ਬਚਾ ਲਿਆ ਹੈ, ਨਹੀਂ ਤਾਂ ਉਹ ਗੁਰੂ ਜੀ ਨੂੰ ਮੂੰਹ ਦਿਖਾਉਣ ਜੋਗਾ ਨਾ ਰਹਿੰਦਾ। ਉਸ ਨੂੰ ਗੁਰੂ ਜੀ ਪਾਸ ਜਾਣ ਤੋਂ ਸ਼ਰਮ ਆਉਣ ਲੱਗੀ। ਗੁਰੂ ਤੋਂ ਬਿਨਾਂ ਉਸ ਪਾਸ ਕੋਈ ਹੋਰ ਠੌਰ ਵੀ ਨਹੀਂ ਸੀ ਜਿੱਥੇ ਉਹ ਜਾ ਸਕਦਾ ਸੀ। ਟੁੱਟੇ ਭੱਜੇ ਦਿਲ ਨਾਲ ਜਦੋਂ ਉਹ ਅਨੰਦਪੁਰ ਦੀਵਾਨ ਵਿੱਚ ਹਾਜ਼ਰ ਹੋਇਆ ਅਤੇ ਗੁਰੂ ਜੀ ਨੇ ਦੀਵਾਨ ਦੀ ਸਮਾਪਤੀ ਪਿੱਛੋਂ ਉਸ ਨੂੰ ਆਪਣੇ ਪਾਸ ਬੁਲਾਇਆ, ਪਿਸ਼ਾਵਰ ਦੀ ਕੁਰਬਾਨੀ ਦੀ ਸ਼ਾਬਾਸ਼ ਦਿੱਤੀ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਜੋਗਾ ਸਿੰਘ ਪੁੱਛਦਾ ਹੈ, ਸਤਿਗੁਰੂ ਜੀ, ਲੱਗਦਾ ਹੈ ਰਾਤ ਆਪ ਜੀ ਠੀਕ ਤਰ੍ਹਾਂ ਆਰਾਮ ਨਹੀਂ ਕਰ ਸਕੇ, ਆਪ ਜੀ ਦੀਆਂ ਅੱਖਾਂ ਇੰਨੀਆਂ ਲਾਲ ਹਨ, ਇਹ ਵੀ ਗੁਰੂ ਦੀ ਖੇਡ ਸੀ। ਸਤਿਗੁਰੂ ਜੀ ਕਹਿਣ ਲੱਗੇ, ਜੋਗਾ ਸਿੰਘ, ਜਗਾਵੇ ਵੀ ਆਪ ਅਤੇ ਪੁੱਛੇ ਵੀ ਆਪ। ਜੋਗਾ ਸਿੰਘ ਕਹਿਣ ਲੱਗਾ, ਸਤਿਗੁਰੂ ਮੈਂ ਸਮਝਿਆ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਜੋਗਿਆ, ਪੰਜਵੇਂ ਜਾਮੇ ਵਿੱਚ ਤੱਤੀ ਤਵੀ ਤੇ ਬੈਠੇ ਕੋਈ ਗੱਲ ਨਹੀਂ ਸੀ, ਨੌਵੇਂ ਜਾਮੇ ਸੀਸ ਦਿੱਤਾ ਇਹ ਵੀ ਕੋਈ ਗੱਲ ਨਹੀਂ ਸੀ, ਪਰ ਪਤਾ ਨਹੀਂ ਸੀ ਕਿ ਸਿੱਖੀ ਖਾਤਰ ਦਸਵੇਂ ਜਾਮੇ ਵਿੱਚ ਵੇਸਵਾ ਦੇ ਦਰਵਾਜ਼ੇ ਤੇ ਪਹਿਰਾ ਵੀ ਦੇਣਾ ਪਵੇਗਾ। ਇਹ ਸੁਣ ਕੇ ਜੋਗਾ ਸਿੰਘ ਦੇ ਮਨ ਦੇ ਕਪਾਟ ਖੁੱਲ ਗਏ। ਉਹ ਗੁਰੂ ਦੇ ਚਰਨਾਂ ਤੇ ਢਹਿ ਪਿਆ ਅਤੇ ਕਿਹਾ, ਦਾਤਾ ਜੀ, ਆਪ ਬਖਸ਼ਣਹਾਰ ਹੋ, ਆਪਣੇ ਬੱਚੇ ਦੀਆਂ ਭੁੱਲਾਂ ਬਖਸ਼ ਦੇਣਾ। ਮੈਂ ਭੁੱਲ ਗਿਆ ਸਾਂ, ਜਿਸ ਵੇਲੇ ਪੰਜ ਪਿਆਰਿਆਂ ਨੇ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਸੀ ਤਾਂ ਚਾਰ ਕੁਰਹਿਤਾਂ ਵਿੱਚੋਂ ਤਾਕੀਦ ਕੀਤੀ ਸੀ ਕਿ ਪਰਾਇਆ ਸੰਗ ਨਹੀਂ ਕਰਨਾ, ਪਰ ਮੇਰੀ ਮੱਤ ਤੇ ਹਉਮੈ ਦਾ ਪਰਦਾ ਪੈ ਗਿਆ ਸੀ ਜੋ ਮੈਂ ਵੇਸਵਾ ਦੇ ਦਰਵਾਜ਼ੇ ਤੇ ਮੁੜ ਮੁੜ ਗਿਆ। ਪਰ ਸ਼ੁਕਰ ਹੈ ਆਪ ਜੀ ਨੇ ਕਿਰਪਾ ਕਰਕੇ ਮੇਰੀ ਲਾਜ ਰੱਖੀ, ਮੈਨੂੰ ਬਖਸ਼ ਦਿਓ ਸਤਿਗੁਰੂ ਜੀ। ਸਤਿਗੁਰਾਂ ਨੇ ਜੋਗਾ ਸਿੰਘ ਨੂੰ ਅਸੀਸਾਂ ਦਿੰਦੇ ਹੋਏ ਗਲੇ ਨਾਲ ਲਗਾਇਆ। ਉਸ ਤੋਂ ਪਿੱਛੋਂ ਭਾਈ ਜੋਗਾ ਸਿੰਘ ਨੇ ਪੂਰਨ ਸਿੱਖ ਦੀ ਨਿਆਈਂ ਗੁਰੂ ਘਰ ਦੀ ਸੇਵਾ ਕਰਦੇ ਆਪਣੀ ਜ਼ਿੰਦਗੀ ਗੁਜ਼ਾਰੀ। ਇਸ ਤਰ੍ਹਾਂ ਗੁਰੂ ਨੇ ਆਪਣੇ ਪਿਆਰੇ ਸਿੱਖ ਸੱਚੇ ਭਗਤ ਦੀ ਲਾਜ ਰੱਖੀ, ਕਿਉਂਕਿ ਇੱਕ ਵਾਰ ਜੋ ਗੁਰੂ ਦਾ ਬਣ ਜਾਵੇ, ਗੁਰੂ ਵੀ ਉਸ ਨੂੰ ਆਪਣਾ ਬਣਾ ਲੈਂਦੇ ਹਨ ਅਤੇ ਗੁਰੂ ਜਿਸ ਨੂੰ ਆਪਣਾ ਬਣਾ ਲੈਣ, ਉਸ ਨੂੰ ਗਲਤ ਪਾਸੇ ਨਹੀਂ ਜਾਣ ਦਿੰਦੇ ਅਤੇ ਹਰ ਥਾਂ ਉਸ ਦੀ ਪੈਜ ਰੱਖਦੇ ਹਨ। ਇਸ ਲਈ ਜੋ ਵੀ ਗੁਰੂ ਦੀ ਸ਼ਰਨ ਵਿੱਚ ਆਵੇ, ਤਨ ਮਨ ਧਨ ਨਾਲ ਗੁਰੂ ਦੀ ਦੱਸੀ ਹੋਈ ਕਾਰ ਕਮਾਵੇ, ਫਿਰ ਉਸ ਤੇ ਕੋਈ ਵਿਸ਼ੇ ਵਿਕਾਰ ਕਦੀ ਹਾਵੀ ਨਹੀਂ ਹੁੰਦੇ ਅਤੇ ਉਹ ਹਉਮੈ ਵਰਗੇ ਵਿਸ਼ੇ ਵਿਕਾਰਾਂ ਤੋਂ ਬਚ ਜਾਂਦਾ ਹੈ ਅਤੇ ਗੁਰੂ ਦੇ ਦੱਸੇ ਅਨੁਸਾਰ ਸੇਵਾ ਸਿਮਰਨ ਨਾਮ ਦੀ ਕਮਾਈ ਕਰਕੇ ਆਪਣਾ ਜੀਵਨ ਸਫਲ ਕਰ ਲੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।